ਬਾਈ ਸਵਾਗਤ ਹੈ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਇਹ ਦੇਖ ਸਕਦੇ ਹੋ, ਇਹ ਹੈਗਾ ਬਾਈ swaraj 855 2023 ਮਾਡਲ ਬਾਈ। 2-3 ਦਿਨ ਹੀ ਟਰੈਕਟਰ ਪੁਰਾਣਾ ਹੈਗਾ ਬਾਈ ਇਹ, ਕਿਉਂਕਿ ਚੱਲੇ ਹੀ ਨਹੀਂ ਹੋਇਆ, ਬਿਲਕੁਲ ਨਵਾਂ ਟਰੈਕਟਰ ਆ। ਸੋ ਬਾਈ ਲੈ ਕੇ ਨਹੀਂ ਆਏ ਸੀ ਉਦੋਂ ਜਦੋਂ ਆਪਾਂ ਨੂੰ ਫੋਨ ਕਰਤਾ ਸੀ ਵੀ ਐਂ ਕਰਕੇ ਪਲੇਟਫਾਰਮ ਲਵਾਉਣਾ। ਸੋ ਇਹ ਬਾਈ ਪਹਿਲਾਂ ਵੀ ਪਲੇਟਫਾਰਮ ਲਵਾ ਕੇ ਲੈ ਗਏ ਤਿੰਨ ਚਾਰ ਟਰੈਕਟਰਾਂ ਨੂੰ। ਸੋ ਦੇਖ ਸਕਦੇ ਹੋ, ਬਾਕੀ ਉਵੇਂ ਟਰੈਕਟਰ ਤਿਆਰ ਕਰਤਾ ਆਪਣੇ ਬਿਲਕੁਲ ਹੀ। ਇਹ ਆਹ ਸਵਰਾਜ ਵਗੈਰਾ ਲਿਖਿਆ ਹੋਇਆ, ਇੱਧਰ ਵੀ ਸਵਰਾਜ ਲਿਖਿਆ ਹੋਇਆ। ਰੈਡੀ ਆ ਮਾਮਲਾ ਕਹਿਣ ਦਾ ਭਾਵ। ਸੁਬਾਹ ਆਪਣੇ ਕੋਲ 7 ਵਜੇ ਟਰੈਕਟਰ ਆ ਗਿਆ ਸੀਗਾ ਇਹ। ਸੋ ਹੁਣ ਫੁੱਲ ਰੈਡੀ ਹੋ ਗਿਆ। ਕਰਨ ਨੂੰ ਤਾਂ ਬਾਈ ਆਪਾਂ ਇਹਨੂੰ ਹੁਣ ਤੋਂ ਵੀ ਪਹਿਲਾਂ ਤਿਆਰ ਕਰ ਸਕਦੇ ਸੀ, ਪਰ ਐਂ ਸੀ ਬਾਈ ਵੀ ਧੁੱਪੇ ਧੁੱਪੇ ਆਪਣੇ ਰੰਗ ਮਾਰ ਕੇ ਸੁਕਾਤਾ। ਬਾਈ ਕਹਿੰਦੇ ਕੋਈ ਕਾਹਲੀ ਨਹੀਂ ਹੈਗੀ ਯਾਰ, ਕਹਿੰਦੇ ਕੋਈ ਚੱਕਰ ਨਹੀਂ। ਸੋ ਬਾਈ ਆਇਆ ਵੀ ਜੇ ਯਾਰ ਬਾਈ ਅਗਲਾ ਬੰਦਾ ਕਾਹਲੀ ਨਾ ਕਰੇ ਤਾਂ ਸਾਨੂੰ ਵੀ ਕੋਈ ਕਾਹਲੀ ਨਹੀਂ ਹੈਗੀ, ਕਿਉਂਕਿ ਘੰਟੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਇਸ ਕਾਰਨ ਰੰਗ ਇਹਦਾ ਸੁਕਾ ਕੇ ਕੱਸਤਾ। ਸੋ ਬਾਈ ਐਂ ਵੀ ਘੰਟਾ ਪੂਰੀ ਧੁੱਪ ਸੀ ਕੈੜੀ ਉਦੋਂ, 1:30 ਵਜੇ ਆਇਆ ਸੀ। ਸੋ ਉਸ ਕਾਰਨ ਪੂਰੀ ਧੁੱਪ 'ਚ ਰੰਗ ਐਨ ਅੱਗ ਵਰਗਾ ਹੋ ਕੇ ਸੁੱਕ ਗਿਆ। ਸੋ ਬਾਕੀ ਜਿਹੜੇ ਬਾਈ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾ ਦਿੰਦੇ ਆ। ਸੋ ਅੰਕਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸੋ ਕਿਹੜਾ ਏਰੀਆ ਜੀ ਆਪਣਾ?
ਮੈਂ ਪੇਵੇ ਤੋਂ ਹਾਂ ਜੀ।
ਅੱਛਾ ਜੀ, ਸੋ
ਕੁਰੂਕਸ਼ੇਤਰ ਡਿਸਟ੍ਰਿਕਟ, ਸ਼ਹਿਰ ਪੇਵਾ ਮੇਰਾ।
ਅੱਛਾ ਜੀ।
ਹਰਿਆਣੇ ਤੋਂ ਜੀ।
ਸੋ ਪਤਾ ਕਿਵੇਂ ਲੱਗਿਆ ਸੀਗਾ ਜੀ?
ਪਤਾ ਜੀ, ਆਪਣੇ YouTube ਤੇ ਦੇਖੀ ਸੀ ਵੀਡੀਓ।
ਅੱਛਾ ਜੀ।
ਤਾਂ ਪਹਿਲਾਂ ਹੀ ਦੋ ਟਰੈਕਟਰ ਨੂੰ ਪਹਿਲਾਂ ਲਾ ਲਗੇ।
ਅੱਛਾ ਜੀ।
ਫਿਰ 55 6655 ਨੂੰ ਮੈਂ ਲਾ ਕੇ ਗਿਆ 25 ਮਾਰਚ ਨੂੰ।
ਅੱਛਾ ਜੀ।
ਉਹ 25 ਮਾਰਚ ਤੋਂ ਬਾਅਦ ਫਿਰ ਮੈਂ ਨਵਾਂ ਲੈ ਲਿਆ।
ਅੱਛਾ ਜੀ।
ਸ਼ੁੱਕਰਵਾਰ।
ਅੱਛਾ ਜੀ।
ਤਾਂ ਮੈਂ ਤੁਹਾਨੂੰ ਫੋਨ ਕਰਿਆ ਭਾਈ, ਮੈਂ ਕਿਹਾ ਵੀ ਟਾਈਮ ਕੱਢ ਕੇ ਵੀ ਮੈਨੂੰ ਜ਼ਰੂਰੀ ਲਾ ਕੇ, ਤੁਸੀਂ ਕਹਿੰਦੇ ਵੀ ਰੁਕਣਾ ਪਏਗਾ, ਮੈਂ ਕਿਹਾ ਨਹੀਂ।
ਹਾਂਜੀ। ਹਾਂ।
ਤੇ ਚਲੋ ਆਇਆ, ਕੰਮ ਤੁਹਾਡਾ ਪਸੰਦ ਸੀਗਾ।
ਹਾਂਜੀ।
ਪਰ ਟਰੈਕਟਰ ਦੇ ਟੌਰ ਕੱਢ ਦਿੰਦੇ ਸਾਂ।
ਹਾਂਜੀ।
ਕਿਉਂ 55 ਦਾ ਪਹਿਲੀ ਟੌਰ ਨਾਲ ਜੇ ਆ ਮੈਟ ਲੱਗ ਗਏ ਤੇ ਉਦੋਂ ਹੋਰ ਟੌਰ ਨਿਕਲ ਗਈ ਜੀ।
ਬਿਲਕੁਲ ਬਿਲਕੁਲ ਜੀ।
ਤਾਂ ਬਾਕੀ ਕੰਮ ਪਸੰਦ ਆਇਆ, ਬਹੁਤ ਵਧੀਆ ਕੰਮ ਕਰਿਆ।
ਕੋਈ ਕਮੀ ਜੀ?
ਤੁਹਾਡੀ ਉਮਰ ਵੇਖ ਕੇ ਤੇ ਸਾਨੂੰ ਇਹ ਸੋਚਦੇ ਹਾਂ, ਪਰ ਜਦੋਂ ਕੰਮ ਵੇਖਣੇ ਆ ਤਾਂ ਕਮਾਲ ਹੈ।
ਅੱਛਾ ਜੀ।
ਉਮਰ ਦੇ ਹਿਸਾਬ ਨਾਲ ਤੇ ਬਾਬੇ ਦੀ ਕਿਰਪਾ ਵੀ ਬਹੁਤ ਕੰਮ ਵਧੀਆ ਹੈ।
ਸਹੀ ਹੈ ਜੀ।
ਮਹਾਰਾਜ ਚੜ੍ਹਦੀ ਕਲਾ ਰੱਖੇ ਤੈਨੂੰ।
ਸਹੀ ਹੈ, ਸਹੀ ਆ। ਸੋ ਸਾਰੇ ਐਂ ਸੋਚਦੇ ਨੇ ਵੀ ਉਮਰ ਦੇ ਹਿਸਾਬ ਨਾਲ ਇਹ ਵੀ ਤਿਆਰ ਕਰ ਦੂਗਾ। ਸੋ ਬਾਈ ਕੋਈ ਕਮੀ ਪੇਸ਼ੀ ਤਾਂ ਨਹੀਂ ਲੱਗੀ?
ਨਹੀਂ ਜੀ, ਬਹੁਤ ਵਧੀਆ, ਓਕੇ। ਕਮੀ ਪੇਸ਼ੀ ਕਾ ਚੌਥਾ ਟਰੈਕਟਰ ਲੈ ਕੇ ਆਇਆ ਜੀ। ਇੱਕ 4x4 ਲੈ ਗਿਆ ਪਰਸੋਂ।
ਹਾਂਜੀ।
ਉਹਨੂੰ ਲੈ ਕੇ ਕਰਾ ਕੇ ਦਲਪ੍ਰੀਤ।
ਹਾਂਜੀ।
ਤਾਂ ਉਹ ਅੱਜ ਮੈਂ ਲੈ ਕੇ ਆਇਆ।
ਹਾਂਜੀ।
ਤੇ ਜੇ ਕਮੀ ਹੁੰਦੀ ਫਿਰ ਆਉਂਦੇ ਕਿਉਂ? ਚੌਥਾ ਟਰੈਕਟਰ ਆ ਰਿਹਾ।
ਬਿਲਕੁਲ ਬਿਲਕੁਲ। ਹਾਂਜੀ।
ਤੇ ਮਹਾਰਾਜ ਸੁੱਖ ਰੱਖੀ।
ਹਾਂਜੀ।
ਤੇ ਇੱਕ ਹੁਣ ਦੂਜਾ ਵੀ ਆਉਣਾ ਵਿੱਚ ਗੇਅਰ ਵਾਲਾ। ਉਹ ਆਪਣੇ ਕੋਲ 20 ਮਾਡਲ ਹੈ।
ਬਿਲਕੁਲ ਬਿਲਕੁਲ ਜੀ। ਅੱਛਾ ਜੀ।
ਉਹਨੂੰ ਵੀ ਲਾਉਣਾ ਹੈ।
ਬਸ ਸਹੀ ਹੈ ਜੀ। ਸੋ ਜਾਣੀ ਕਿ ਪੂਰੇ ਖੁਸ਼ ਨੇਗੇ, ਪੈਸੇ ਵੀ ਵਸੂਲ ਨੇ ਹਿਸਾਬ ਨਾਲ ਤੇ ਜਿਸ ਹਿਸਾਬ ਨਾਲ ਅੰਕਲ ਜੀ ਖੁਸ਼ ਨੇ।
ਠੀਕ ਹੈ।
ਬਾਕੀ ਜੇ ਬਾਈ ਤੁਹਾਨੂੰ ਵੀ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਸੋ ਦੇਖ ਸਕਦੇ ਹੋ ਵੀ ਸਵਰਾਜ ਵਗੈਰਾ, ਇੱਧਰ ਸਵਰਾਜ ਵਗੈਰਾ। ਬਾਈ ਇੱਕ ਪੁੱਠੇ ਸਿੱਧੇ ਕਮੈਂਟ ਨਾ ਕਰਿਆ ਕਰੋ, ਫਿਰ ਕੀ ਫਾਇਦਾ, ਫਿਰ ਮੈਂ ਵੀਡੀਓ 'ਚ ਬੋਲ ਦੇਣਾ, ਫਿਰ ਤੁਹਾਨੂੰ ਕਹਿਣਾ ਯਾਰ ਵੀ ਵਧੀਆ ਗੱਲ ਨਹੀਂ ਹੈਗੀ ਇਹ। ਸੋ ਬਾਈ ਨੈਗੇਟਿਵ ਕਮੈਂਟ ਕਰਨ ਦਾ ਕੋਈ ਨਹੀਂ ਫਾਇਦਾ ਹੁੰਦਾ। ਬਾਕੀ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਸਾਨੂੰ ਕਮੀ ਪੇਸ਼ੀ ਦੱਸਿਆ ਕਰੋ, ਕੋਈ ਊਂ ਗਿਆਨ ਦੇਣ ਦਾ ਫਾਇਦਾ ਨਹੀਂ ਹੁੰਦਾ ਬਾਈ। ਸੋ ਮਿਲਦੇ ਹਾਂ ਬਾਕੀ ਹੋਰ ਨਵੀਂ ਵੀਡੀਓ ਦੇ ਵਿੱਚ ਬਾਈ, ਪੂਰੀ ਵੀਡੀਓ ਦੇਖਣ ਦੇ ਲਈ ਧੰਨਵਾਦ।